ਪਿਛਲੇ ਦਿਨਾਂ ਦੇ ਵਿੱਚ ਗਵਰਨਮੈਂਟ ਆਫ ਇੰਡੀਆ, ਭਾਰਤ ਸਰਕਾਰ ਨੇ ਗ੍ਰੀਵੈਂਸ ਰਿਡਰੈਸਲ ਇੰਡੈਕਸ ਹੁੰਦਾ ਹੈ ਇੱਕ, ਯਾਨੀ ਕਿ ਸ਼ਿਕਾਇਤ ਨਿਵਾਰਨ ਇੰਡੈਕਸ, ਉਸ ਸੂਚੀ ਦੇ ਵਿੱਚ, ਉਸ ਅੰਕਾਂ ਦੇ ਮੁਤਾਬਕ ਪੰਜਾਬ ਸ਼ਿਕਾਇਤ ਨਿਵਾਰਨ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਸਾਰੇ ਮੁਲਕ ਦੇ ਵਿੱਚ, ਉਹ ਸਾਰੀਆਂ ਸਟੇਟਾਂ ਤੇ ਸਾਰੀਆਂ ਯੂਨੀਅਨ ਟੈਰੀਟਰੀਜ਼ ਨੂੰ ਪਿੱਛੇ ਛੱਡ ਕੇ। ਇਹ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡਾ ਮਾਈਲਸਟੋਨ ਹੈ। ਇਹਦੀ ਜਿਹੜੀ ਕੈਲਕੂਲੇਸ਼ਨ ਹੈ, ਉਹ ਭਾਰਤ ਸਰਕਾਰ ਨੇ 1 ਜਨਵਰੀ 2024 ਤੋਂ 30 ਜੂਨ ਤੱਕ ਦਾ ਡਾਟਾ ਜਿਹੜਾ ਉਹ ਅੰਕਿਆ ਸੀਗਾ, ਜਿਹਦੇ ਵਿੱਚ ਸਾਰੀਆਂ ਸਟੇਟਾਂ ਨੂੰ ਪਿੱਛੇ ਛੱਡ ਕੇ ਪੰਜਾਬ ਪਹਿਲੇ ਨੰਬਰ ਦੇ ਉੱਪਰ ਆਇਆ ਹੈ। ਜੇ ਅੱਜ ਵੀ ਗੱਲ ਕਰੀਏ ਤੇ ਜਿਹੜਾ ਸਾਡਾ PGRS ਹੈ, ਪੰਜਾਬ ਗ੍ਰੀਵੈਂਸ ਰਿਡਰੈਸਲ ਸਿਸਟਮ, ਉਹਦੇ ਵਿੱਚ ਮਹਿਜ਼ 6% ਦੀ ਪੈਂਡੈਂਸੀ ਹੈ, ਯਾਨੀ ਕਿ 2 ਕਰੋੜ 93 ਲੱਖ ਦੇ ਕਰੀਬ ਸਾਡੇ ਕੋਲ ਗ੍ਰੀਵੈਂਸਸ ਆਈਆਂ, ਜਿਨ੍ਹਾਂ ਚੋਂ 2 ਕਰੋੜ 73 ਲੱਖ ਨੇ ਜਿਹੜੀਆਂ ਉਹ ਅਸੀਂ ਰਿਜ਼ੋਲਵ ਕਰ ਚੁੱਕੇ ਹਾਂ। ਤੇ ਇਹਦਾ ਜਿਹੜਾ ਭਾਰਤ ਸਰਕਾਰ ਨੇ ਪੈਰਾਮੀਟਰ ਫਿਕਸ ਕੀਤਾ ਸੀਗਾ ਵੀ ਇੱਕ ਮਹੀਨੇ ਦੇ ਵਿੱਚ, 30 ਦਿਨਾਂ ਦੇ ਵਿੱਚ ਵਿੱਚ ਤੁਸੀਂ ਕਿੰਨੀਆਂ ਸ਼ਿਕਾਇਤਾਂ ਦਾ ਨਿਵਾਰਨ ਕਰਦੇ ਹੋ ਤੇ ਉਹਦੀ ਕੁਆਲਿਟੀ ਆਫ ਨਿਵਾਰਨ ਕੀ ਹੈ, ਇਹ ਦੋ ਪੈਰਾਮੀਟਰ ਸੀਗੇ, ਜਿਹਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਹਰਿਆਣਾ, ਰਾਜਸਥਾਨ, ਗੁਜਰਾਤ, ਯੂਪੀ, ਮਹਾਰਾਸ਼ਟਰ, ਮੱਧ ਪ੍ਰਦੇਸ਼, ਸਾਰੀਆਂ ਸਟੇਟਾਂ ਨੂੰ ਪਿੱਛੇ ਛੱਡ ਕੇ ਪਹਿਲੇ ਨੰਬਰ ਤੇ ਆਇਆ। ਇਹ ਮੈਂ ਸਮਝਦਾ ਕਿ ਆਪਣੇ ਸਾਰਿਆਂ ਦੇ ਲਈ ਇਹ ਮਾਣ ਵਾਲੀ ਗੱਲ ਹੈ। ਔਰ ਇਹਨਾਂ ਸਰਵਿਸਿਜ਼ ਦੇ ਵਿੱਚ ਚਾਹੇ ਆਨਲਾਈਨ ਸਰਵਿਸਿਜ਼ ਨੇ, ਆਫਲਾਈਨ ਸਰਵਿਸਿਜ਼, ਸਾਰੇ ਤਰ੍ਹਾਂ ਦੀ ਸਰਵਿਸਿਜ਼ ਨੇ ਜਿਹੜੀਆਂ ਤਕਰੀਬਨ 20,000 ਗ੍ਰੀਵੈਂਸਸ ਨੂੰ ਰਿਡਰੈਸ ਕਰਨ ਦਾ ਪੈਰਾਮੀਟਰ ਹੈ ਜਿਹੜਾ ਉਹ ਰੱਖਿਆ ਗਿਆ ਸੀ, ਜਿਹਦੇ ਚ ਪੰਜਾਬ ਅੱਵਲ ਆਇਆ।
ਸਰ, ਅਧਿਕਾਰੀਆਂ ਦੀ ਇਹਦੇ ਵਿੱਚ ਕਿੰਨੀ ਅਹਿਮ ਭੂਮਿਕਾ ਰਹੀ ਹੈ ਜਿਨ੍ਹਾਂ ਨੇ ਰਿਜ਼ੋਲਵ ਕੀਤੀਆਂ ਨੇ ਇਹ ਸ਼ਿਕਾਇਤਾਂ?
ਦੇਖੋ, ਸਾਰਾ ਜਿਹੜੀ ਸਰਕਾਰ ਹੁੰਦੀ ਹੈ ਨਾ ਜੀ, ਸਰਕਾਰ, ਪੋਲੀਟੀਕਲ ਸੈਟਅਪ, ਬਿਊਰੋਕਰੈਟਿਕ ਸੈਟਅਪ, ਸਾਰੀਆਂ ਚੀਜ਼ਾਂ ਔਰ ਲੋਕਾਂ ਦਾ ਸਾਥ ਸਹਿਯੋਗ, ਮੁਲਾਜ਼ਮਾਂ ਦਾ ਸਾਥ ਸਹਿਯੋਗ, ਸਾਰੇ ਨੂੰ ਇਹਦਾ ਕ੍ਰੈਡਿਟ ਹੈ ਜਿਹੜਾ ਉਹ ਜਾਂਦਾ ਹੁੰਦਾ ਹੈ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਵਾਂ ਤੇ ਇਹੀ ਜਿਵੇਂ ਮੇਰੇ ਕੋਲ ਜਿਹੜਾ Governance Reforms and Grievance Redressal ਮਹਿਕਮਾ ਹੈ, ਜਿਹਦੇ ਸਾਰੇ ਸੇਵਾ ਕੇਂਦਰ ਵਗੈਰਾ ਆਉਂਦੇ ਨੇ, ਜੇ ਤੁਸੀਂ ਜੂਨ ਜੁਲਾਈ 2021 ਦੀ ਪੈਂਡੈਂਸੀ ਜਾ ਕੇ ਮਹਿਕਮੇ ਦੇ ਵਿੱਚੋਂ ਪਤਾ ਕਰੋਗੇ ਤੇ ਉਹ 27.68% ਦੇ ਕਰੀਬ ਸੀ, ਯਾਨੀ ਕਿ 27-28% ਨਾਰਮਲੀ ਰਹਿੰਦੀ ਸੀਗੀ। ਮਤਲਬ ਕਿ ਜੇ 100 ਲੋਕਾਂ ਨੇ ਸੇਵਾ ਕੇਂਦਰ ਦੇ ਵਿੱਚ ਆਪਣੀ ਐਪਲੀਕੇਸ਼ਨ ਦਿੱਤੀ ਤੇ ਬੱਝਵੇਂ ਦਿਨਾਂ ਤੋਂ ਉੱਪਰ 27-28 ਲੋਕਾਂ ਦੀਆਂ ਐਪਲੀਕੇਸ਼ਨਾਂ ਪੈਂਡਿੰਗ ਰਹਿ ਜਾਂਦੀਆਂ ਸੀਗੀਆਂ। ਅਸੀਂ ਪਿਛਲੇ ਦਿਨਾਂ ਦੇ ਵਿੱਚ ਰਿਵਿਊ ਕਰ ਰਹੇ ਹਾਂ ਪਿਛਲੇ ਡੇਢ ਦੋ ਸਾਲ ਤੋਂ ਹੀ, ਤੇ ਉਹਦੀ ਜਿਹੜੀ ਪੈਂਡੈਂਸੀ ਹੈ ਬਿਯੋਂਡ ਟਾਈਮਲਾਈਨ, ਯਾਨੀ ਕਿ ਬੱਝਵੇਂ ਦਿਨ ਕੋਈ ਸਰਵਿਸ 3 ਦਿਨਾਂ 'ਚ ਮਿਲਣੀ ਹੈ, ਕੋਈ 7 ਦਿਨਾਂ 'ਚ ਮਿਲਣੀ ਹੈ, ਕੋਈ 15 ਦਿਨਾਂ 'ਚ ਮਿਲਣੀ ਹੈ, ਕੋਈ 30 ਦਿਨਾਂ 'ਚ ਮਿਲਣੀ ਹੈ, ਉਹਨਾਂ ਬੱਝਵੇਂ ਦਿਨਾਂ ਤੋਂ ਜੇ ਉੱਪਰ ਉਹਦੀ ਪੈਂਡੈਂਸੀ ਜਾਂਦੀ ਹੈ ਤਾਂ ਮਹਿਜ਼ 0.01% ਰਹਿ ਜਾਂਦੀ ਹੈ। ਯਾਨੀ ਕਿ ਜੇ 100 ਬੰਦਿਆਂ ਨੇ ਸੇਵਾ ਕੇਂਦਰ ਦੇ ਵਿੱਚ ਐਪਲੀਕੇਸ਼ਨਾਂ ਲਾਈਆਂ ਤੇ ਇੱਕ ਬੰਦੇ ਦੀ ਵੀ ਐਪਲੀਕੇਸ਼ਨ, ਇੱਕ ਬੰਦੇ ਦਾ ਵੀ ਦਸਵਾਂ ਹਿੱਸਾ ਜਿਹੜਾ ਉਹ ਟਾਈਮ ਬੱਝਵੇਂ ਦਿਨਾਂ ਤੋਂ ਲੇਟ ਹੋ ਰਿਹਾ ਹੈ, ਨਹੀਂ ਸਾਰੇ ਟਾਈਮਲਾਈਨ ਦੇ ਵਿੱਚ ਹੀ ਬੱਝਵੇਂ ਦਿਨਾਂ ਦੇ ਵਿੱਚ ਹੀ ਸਰਵਿਸ ਜਿਹੜੀ ਉਹ ਦਿੱਤੀ ਜਾਂਦੀ ਹੈ। ਇਹ ਸਾਰਾ ਕੁਝ ਇਸੇ ਕਰਕੇ ਪੋਸੀਬਲ ਹੁੰਦਾ ਹੈ ਜਦੋਂ ਸਰਕਾਰ ਦੀ ਨੀਅਤ ਸਾਫ਼ ਹੋਵੇ। ਸਰਕਾਰ ਮਤਲਬ ਮੁੱਖ ਮੰਤਰੀ ਤੋਂ ਲੈ ਕੇ ਮੰਤਰੀਆਂ ਤੋਂ ਲੈ ਕੇ ਸਾਰੇ ਅਫਸਰਾਂ ਅਧਿਕਾਰੀਆਂ ਤੋਂ ਲੈ ਕੇ ਨੀਚੇ ਤੱਕ ਜਿਹੜੇ ਬਾਊ ਨੇ, ਕਲਰਕ ਨੇ, ਅਫਸਰ ਸਾਹਿਬਾਨ ਨੇ, ਸਾਰਿਆਂ ਦੀ ਜੇ ਇੰਟੈਂਸ਼ਨ ਹੁੰਦੀ ਹੈ ਜਦੋਂ, ਔਰ ਪਤਾ ਹੁੰਦਾ ਕਿ ਮੋਨੀਟਰਿੰਗ ਹੈ ਜਿਹੜੀ ਅੱਜ ਕੱਲ੍ਹ IT ਦਾ ਯੁੱਗ ਹੈ, ਹਰ ਮਹੀਨੇ ਦੇ ਵਿੱਚ ਇੱਕ ਦੋ ਵਾਰੀ ਅਸੀਂ ਮੋਨੀਟਰ ਕਰਦੇ ਹਾਂ ਵੀ ਕਿੱਥੇ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਡੈਂਸੀ ਹੈ ਜਿਹੜੀ ਉਹ ਜ਼ਿਆਦਾ ਆ ਰਹੀ ਹੈ, ਥੋੜ੍ਹਾ ਜਿਹਾ ਪੁੱਲ ਅਪ ਕਰੀਦਾ, ਖਿੱਚੀਦਾ ਦੇ ਨਾਲ ਦੀ ਨਾਲ ਠੀਕ ਹੋ ਜਾਂਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਇੱਕ ਕਲੈਕਟਿਵ ਤੇ ਹੋਲਿਸਟਿਕ ਮੈਜ਼ਰਮੈਂਟ ਹੈ ਜਿਹੜੀ ਇਹਦੀ ਲਈ ਜਾਂਦੀ ਹੈ ਔਰ ਕਈ ਸਾਰੇ ਮੈਜ਼ਰ ਨੇ, ਸੇਵਾ ਕੇਂਦਰਾਂ ਦੇ ਵਿੱਚ ਵੀ ਕੰਮ ਚੱਲ ਰਿਹਾ ਹੈ, ਸਰਕਾਰ ਤੁਹਾਡੇ ਦੁਆਰ ਦੇ ਜ਼ਰੀਏ ਵੀ ਲੱਖਾਂ ਲੋਕਾਂ ਨੂੰ ਸਹੂਲਤ ਜਿਹੜੀ ਉਹ ਦਿੱਤੀ ਜਾਂਦੀ ਹੈ। ਪਿਛਲੇ ਦਿਨਾਂ ਦੇ ਵਿੱਚ ਰਾਜਪੁਰੇ ਦੇ ਵਿੱਚ CM ਸਾਹਿਬ ਖੁਦ ਆਪ ਗਏ, ਉਹਦਾ ਵੀ ਇੰਪੈਕਟ ਪੈਂਦਾ ਕਿਉਂਕਿ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਵੀ ਮੈਸੇਜ ਆਉਂਦਾ ਕਿ ਜੀ ਸਰਕਾਰ, ਚਾਹੇ ਮੁੱਖ ਮੰਤਰੀ ਨੇ, ਚਾਹੇ ਮੰਤਰੀ ਨੇ, ਚਾਹੇ ਅਫਸਰ ਨੇ, ਉਹ ਇਸ ਗੱਲ ਵਾਸਤੇ ਸੰਜੀਦਾ ਨੇ ਕਿ ਲੋਕਾਂ ਨੂੰ ਬੱਝਵੇਂ ਦਿਨਾਂ ਦੇ ਵਿੱਚ, ਬੱਝਵੇਂ ਸਮੇਂ ਦੇ ਵਿੱਚ ਕੁਆਲਿਟੀ ਸਰਵਿਸ ਹੈ ਜਿਹੜੀ ਉਹ ਮਿਲੇ।
ਅਮਨ ਜੀ, ਜਿਸ ਤਰ੍ਹਾਂ ਇਹ ਕਲੈਕਟਰੇਟ ਵਧਾਏ ਗਏ ਨੇ, ਤੁਸੀਂ ਕੀ ਸਮਝਦੇ ਹੋ ਵੀ ਰੈਵਨਿਊ ਕਿੰਨਾ ਕੁ ਵਧੇਗਾ ਪੰਜਾਬ ਸਰਕਾਰ ਨੂੰ ਤੇ ਬਾਕੀ ਲੋਕਾਂ ਨੂੰ ਕੀ ਸਹੂਲਤ ਹੋਏਗੀ? ਹੁਣ ਪਿੱਛੇ ਜੀ ਤੁਸੀਂ ਸਰ ਤਹਿਸੀਲਦਾਰ ਇੱਕ ਬਦਲਿਆ ਹੈਗਾ, ਤਹਿਸੀਲਦਾਰ ਦੇ ਵਿੱਚ ਉੱਥੇ ਖੱਜਲ ਖੁਆਰ ਹੋਣਾ ਪੈਂਦਾ, ਚਲੋ ਤੁਹਾਡੇ ਬਦੌਲਤ ਹੋ ਗਿਆ ਜੀ। ਤੇ ਹੁਣ ਕਲੈਕਟਰੇਟ ਦੇ ਵਿੱਚ ਕਿਸ ਤਰ੍ਹਾਂ ਤੇ ਹੋਰ ਕੰਮਾਂ ਵਾਸਤੇ ਤੁਸੀਂ ਕੀ ਕਹਿਣਾ, ਤਹਿਸੀਲ ਦੇ ਵਿੱਚ ਕਿਸ ਤਰ੍ਹਾਂ ਹੋਣੇ ਚਾਹੀਦੇ ਨੇ?
ਦੇਖੋ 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 ਇਸ ਤਰ੍ਹਾਂ ਹੈ ਕਿ ਜਿਹੜੀ ਤੁਸੀਂ ਪਿਛਲੇ ਦਿਨਾਂ 'ਚ ਤਹਿਸੀਲਦਾਰ ਦੀ ਗੱਲ ਕੀਤੀ, ਉਹ ਜੇ ਕੋਈ ਕਿਤੇ ਕਿਤੇ ਕੋਈ ਟਾਵਾਂ ਟੱਲਾ ਕੋਈ ਅਫਸਰ, ਅਧਿਕਾਰੀ, ਮੁਲਾਜ਼ਮ ਆ, ਕੋਈ ਕਰਪਟ ਹੋਊਗਾ, ਕੋਈ ਨਲਾਇਕੀ ਕਰਦਾ ਹੋਊਗਾ, ਕਿਸੇ ਦੀ ਐਫੀਸ਼ੀਐਂਸੀ ਕੰਮ ਕਰਨ ਦੀ ਨਹੀਂ ਹੋਊਗੀ, ਉਹਦੇ ਨਾਲ ਕੋਈ ਲਿਹਾਜ਼ ਨਹੀਂ ਹੋਊਗੀ, ਉਹਨੂੰ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ, ਨੰਬਰ 1। ਨੰਬਰ 2, ਜਿਹੜੀ ਤੁਸੀਂ ਕਲੈਕਟਰ ਰੇਟਸ ਦੀ ਗੱਲ ਕਰ ਰਹੇ ਹੋ, ਕਲੈਕਟਰ ਰੇਟ ਨੇ ਜਿਹੜੇ ਉਹ ਅੱਜ ਸਰਕਾਰ ਵੱਲੋਂ ਫੈਸਲਾ ਹੋਇਆ, ਜਿੰਪਾ ਸਾਹਿਬ ਦੀ ਸਟੇਟਮੈਂਟ ਤੁਸੀਂ ਵੀ ਪੜ੍ਹੀ ਹੋਣੀ ਹੈ, ਤਕਰੀਬਨ 1500 ਕਰੋੜ ਦੀ ਰੈਵਨਿਊ ਐਕਸਟਰਾ ਜਨਰੇਸ਼ਨ ਹੈ ਜਿਹੜੀ ਉਹ ਇਹਦੇ ਨਾਲ ਹੋਣੀ ਹੈ। ਬਹੁਤ ਥਾਵਾਂ ਜਿੱਥੇ ਇਹ ਨਹੀਂ ਹੈ ਕਿ ਹਰ ਥਾਵਾਂ ਦੇ ਉੱਪਰ ਰੇਟ ਚੱਕੇ ਜਾਣਗੇ, ਜਿੱਥੇ ਰੇਟ ਆਲਮੋਸਟ ਮੋਟਾ-ਮੋਟਾ ਮੇਲ ਖਾਂਦੇ ਨੇ ਜਾਂ ਫਿਰ ਵੀ ਕੁਝ ਹੱਦ ਤੱਕ ਠੀਕ ਨੇ ਮਾਰਕੀਟ ਦੇ ਰੇਟਾਂ ਮੁਤਾਬਕ, ਉੱਥੇ ਉਹ ਵਾਧਾ ਨਹੀਂ ਹੋਊਗਾ। ਜਿੱਥੇ ਇਹ ਹੈ ਵੀ ਉੱਥੇ ਇੱਕ ਜਗ੍ਹਾ ਦੇ ਉੱਪਰ ਰੇਟ ਤਾਂ ਹੈਗਾ, ਮਾਰਕੀਟ ਰੇਟ ਤਾਂ ਹੈਗਾ 100 ਰੁਪਏ ਤੇ ਕਲੈਕਟਰ ਰੇਟ ਹੈਗਾ 10 ਰੁਪਏ, ਠੀਕ ਹੈ ਨਾ, ਤੇ ਉਹਨੂੰ ਤਾਂ ਥੋੜ੍ਹਾ ਬਹੁਤ ਦੇਖੋ ਵਧਾਉਣਾ ਬਣਦਾ ਵੀ ਹੈ ਤਾਂ ਕਿ ਇੱਕ ਸਮਾਨਤਾ ਜੀ ਜਿਹੜੀ ਉਹ ਹੋ ਜੇ। ਪੈਸਾ ਜਿਹੜਾ ਇਹ ਆਊਗਾ ਉਹ ਵੀ ਅਲਟੀਮੇਟਲੀ ਲੋਕਾਂ ਦੇ ਭਲੇ ਵਾਸਤੇ, ਲੋਕਾਂ ਦੇ ਕੰਮਾਂ ਵਾਸਤੇ ਹੀ ਲੱਗੂਗਾ ਨਾ ਜੀ। ਸੋ ਇਸ ਕਰਕੇ ਮੇਰੇ ਖਿਆਲ ਦੇ ਵਿੱਚ ਇਹ ਇੱਕ ਯੂਨੀਫਾਰਮਿਟੀ ਲੈ ਕੇ ਆਉਣ ਦੇ ਵਿੱਚ ਇਹ ਇੱਕ ਚੰਗਾ ਕਦਮ ਹੈ।
ਅਮਨ ਜੀ, ਕਿਸੇ ਸ਼ਹਿਰ ਦੀ ਗੱਲ ਕਰੀ ਤਾਂ ਪਿਛਲੇ ਦਿਨਾਂ 'ਚ ਚੋਰੀਆਂ ਬੜੀਆਂ ਹੋ ਰਹੀਆਂ ਨੇ ਜੀ, ਪੁਲਿਸ ਕੋਲ ਨਫਰੀ ਘੱਟ ਹੈਗੀ ਹੈ ਤੇ ਬਾਕੀ ਸਰ ਇਹ ਜਿਹੜੇ ਕੈਮਰੇ ਨੇ ਜੀ, ਸਰ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਹੋਈ ਹੈ, ਜਾਂ ਉਹ ਕੈਮਰੇ ਠੀਕ ਹੋ ਜਾਣ, ਆਧੁਨਿਕ ਕੈਮਰੇ ਨੇ ਜੀ, ਲੰਬਾ ਮਾਰ ਕਰਦੇ ਨੇ, ਤਾਂ ਚੋਰਾਂ ਨੂੰ ਆਸਾਨੀ ਨਾਲ ਫੜਿਆ ਜਾ ਸਕਦਾ।
ਨਹੀਂ ਦੇਖੋ, ਤੁਹਾਡੀ ਗੱਲ ਠੀਕ ਹੈ, ਇਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਕੋਈ ਕਾਰਵਾਈ ਜਿਹੜੀ ਉਹ ਹੋਈ ਹੈ, ਨਫਰੀ ਦਾ ਵੀ ਇਸ਼ੂ ਹੈਗਾ, ਉਹ ਇਕੱਲੇ ਸੁਨਾਮ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਹੈ। ਅਸੀਂ ਪਿਛਲੇ ਸਮੇਂ ਦੇ ਵਿੱਚ ਫੈਸਲਾ ਕੀਤਾ ਸੀਗਾ ਸਰਕਾਰ ਨੇ ਕਿ ਤਕਰੀਬਨ 10,000 ਦੇ ਕਰੀਬ ਨਵੀਂ ਭਰਤੀ ਹੈ ਜਿਹੜੀ ਉਹ ਪੁਲਿਸ ਮੁਲਾਜ਼ਮਾਂ ਦੀ ਹੋਊਗੀ ਔਰ ਰੈਗੂਲਰ ਬੇਸਿਸ ਦੇ ਉੱਪਰ 2100 ਮੁਲਾਜ਼ਮਾਂ ਦੀ ਭਰਤੀ ਹਰ ਸਾਲ ਹੋਇਆ ਕਰੂਗੀ ਜੀ, 300 ਸਬ ਇੰਸਪੈਕਟਰ ਤੇ 800 1800 ਦੇ ਕਰੀਬ ਜਿਹੜੇ ਸਿਪਾਹੀ ਹੋਇਆ ਕਰਨਗੇ। ਇਹ ਨਫਰੀ ਜੋ ਪਿਛਲੇ ਲੰਬੇ ਸਮੇਂ ਤੋਂ ਬੈਕਲੌਗ ਇਕੱਠਾ ਪਿਆ ਹੈ, ਇਹਨੂੰ ਹੌਲੀ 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 ਪੂਰਾ ਜਿਹੜਾ ਉਹ ਆਉਣ ਵਾਲੇ 3-4 ਸਾਲਾਂ 'ਚ ਬਿਲਕੁਲ ਪੂਰਾ ਹੋ ਜਾਏਗਾ। ਹਾਂ, ਜਿਹੜਾ ਤੁਹਾਡਾ ਕੈਮਰਿਆਂ ਦੀ ਤੁਸੀਂ ਗੱਲ ਕੀਤੀ, ਕੈਮਰੇ ਤਕਰੀਬਨ 54 ਕੇ 55 ਪੁਆਇੰਟਸ ਦੇ ਉੱਪਰ ਲੱਗੇ ਹੋਏ ਸੀਗੇ ਸ਼ਹਿਰ ਦੇ ਵਿੱਚ। ਉਦੋਂ ਵੀ ਮੈਂ ਜਦੋਂ ਮਾਨ ਸਾਹਿਬ ਐਮਪੀ ਸੀਗੇ ਉਦੋਂ ਲਗਵਾਏ ਸੀਗੇ। ਪਿਛਲੇ ਦਿਨਾਂ ਦੇ ਵਿੱਚ ਮੈਂ ਖੁਦ ਆਪ ਥਾਣੇ ਦੇ ਵਿੱਚ ਗਿਆ ਸੀਗਾ ਤਕਰੀਬਨ 4-5 ਮਹੀਨੇ ਪਹਿਲਾਂ, ਉੱਥੇ ਵੀ ਜਿਹੜੇ ਜਿਹੜੇ ਕੈਮਰੇ ਖਰਾਬ ਸੀਗੇ ਉਹ ਸਾਰੇ ਰਿਪਲੇਸ ਹੋ ਚੁੱਕੇ ਜਾਂ ਰਿਪੇਅਰ ਹੋ ਚੁੱਕੇ। ਪਰ ਫਿਰ ਵੀ ਆਲ ਸੈਡ ਐਂਡ ਡਨ, ਫਿਰ ਵੀ ਜੇ ਆਪਾਂ ਕਹੀਏ ਵੀ 50-60 ਕੈਮਰੇ ਸਾਰੇ ਸ਼ਹਿਰ ਨੂੰ ਕਵਰ ਕਰ ਲੈਣਗੇ, ਕਈ ਵਾਰੀ ਉਹ ਸੰਭਵ ਨਹੀਂ ਹੁੰਦਾ ਹੈਗਾ। ਕਈ ਚੋਰੀਆਂ ਜਾਂ ਕੋਈ ਲੁੱਟਾਂ ਖੋਹਾਂ ਜੇ ਹੋ ਜਾਂਦੀਆਂ ਨੇ ਪੈਟੀ ਲੈਵਲ ਤੇ, ਤੇ ਉਹ ਸੋਲਵ ਹੋ ਜਾਂਦੀਆਂ ਨੇ। ਕਈਆਂ ਨੂੰ ਇਹੋ ਜਿਹੀ ਕੋਈ ਨਹੀਂ ਹੈ ਕਿ ਜਿਹੜੀ ਸੋਲਵ ਨਾ ਹੋਵੇ। ਕਿਸੇ ਨੂੰ 4 ਦਿਨ ਵੱਧ ਲੱਗ ਜਾਂਦੇ ਨੇ, ਕਿਸੇ ਨੂੰ ਘੱਟ ਲੱਗ ਜਾਂਦੇ ਨੇ, ਪਰ ਇਹੋ ਜਿਹਾ ਕੋਈ ਵੀ ਜਿਹੜਾ ਕੋਈ ਹਰਕਤ ਹੁੰਦੀ ਹੈ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੀਤੀ ਹੈ ਤੇ ਉਹ ਬਰਦਾਸ਼ਤ ਨਹੀਂ ਹੋਊਗੀ। ਫੰਡਾਂ ਦੀ ਐਸਾ ਕੋਈ ਲੰਬਾ ਚੌੜਾ ਇਸ਼ੂ ਨਹੀਂ ਹੈਗਾ, ਕਿਉਂਕਿ 4 ਮਹੀਨੇ ਚੋਣ ਜ਼ਾਬਤਾ ਲੱਗਿਆ ਹੋਇਆ ਸੀਗਾ, ਜਿਹਦੀ ਵਜ੍ਹਾ ਕਰਕੇ ਨਵੇਂ ਕੰਮ ਸ਼ੁਰੂ ਨਹੀਂ ਹੋ ਸਕਿਆ ਔਰ ਪੁਰਾਣੇ ਕੰਮਾਂ ਦੇ ਉੱਪਰ ਅਸੀਂ ਲੋਕ ਵੀ ਬਿਜ਼ੀ ਸੀਗੇ। ਜਿਹੜੇ ਅਫਸਰ ਅਧਿਕਾਰੀ ਨੇ ਮੁਲਾਜ਼ਮ, ਉਹਨਾਂ ਦੀਆਂ ਵੀ ਡਿਊਟੀਆਂ ਨੇ ਜਿਹੜੀਆਂ ਉਹ ਇਲੈਕਸ਼ਨਾਂ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ। ਸੋ ਉਸ ਕਰਕੇ ਥੋੜਾ ਥੋੜਾ ਪ੍ਰੋਸੈਸ ਹੈ ਜਿਹੜਾ ਉਹ ਕੰਮ ਸਲੋ ਜ਼ਰੂਰ ਹੋ ਚੁੱਕਿਆ। ਪਰ ਮੈਂ ਤੁਹਾਨੂੰ ਇੱਕ ਦੱਸ ਦਿੰਦਾ ਕਿ ਮੇਰਾ ਜਿਹੜਾ ਵੇ ਆਫ ਫੰਕਸ਼ਨ ਹੈ ਨਾ, ਮੇਰਾ ਜਿਹੜਾ ਸਟਾਈਲ ਆਫ ਫੰਕਸ਼ਨ ਹੈਗਾ, ਉਹ ਮੈਂ ਆਪਦੇ ਲੈਵਲ ਦੇ ਉੱਪਰ ਹੀ ਹਰ ਚੀਜ਼ ਹੈ ਜਿਹੜੀ ਉਹ ਫੋਲੋ ਅਪ ਕਰਦੇ ਰਹੀਦਾ। ਆ ਹੁਣ ਤੁਹਾਨੂੰ ਮੈਂ ਦਿਖਾਵਾਂ ਕਿ ਜਿਹਦੇ ਵਿੱਚ ਆ ਇੱਕ ਲਿਸਟ ਪ੍ਰਿਪੇਅਰ ਕਰਕੇ, ਕਿਉਂਕਿ ਚੋਣ ਜ਼ਾਬਤਾ ਜਦੋਂ ਖੁੱਲਿਆ, ਆ ਇੱਕ ਲਿਸਟ ਪ੍ਰਿਪੇਅਰ ਕਰਕੇ ਮੈਂ ਜਿਹੜੇ ਸੁਨਾਮ ਸ਼ਹਿਰ ਦੇ ਹਲਕੇ ਦੇ ਜਿਹੜੇ ਕੰਮ ਨੇ ਜਿਹੜੇ ਚੱਲ ਰਹੇ ਨੇ, ਚਾਲੂ ਕੰਡੀਸ਼ਨ ਦੇ ਵਿੱਚ ਨੇ, ਇਹ 66 ਕੰਮਾਂ ਦੀ ਲਿਸਟ ਹੈ ਜਿਹੜੀ, ਜਿਹੜੇ ਮੇਰੇ ਹਲਕੇ ਦੇ ਨੇ, 66 ਕੰਮਾਂ ਦੀ ਲਿਸਟ ਹੈ ਜਿਹੜੀ ਇਹ ਡੀਸੀ ਸਾਹਿਬ ਨੂੰ ਭੇਜੀ ਅਸੀਂ ਪਰਸੋਂ, ਤੇ ਉਹਦੇ ਵਿੱਚ ਸਾਰੇ ਕਾਲਮ ਵੀ ਕਦੋਂ ਸ਼ੁਰੂ ਹੋਇਆ ਸੀਗਾ, ਕਿੰਨੇ ਦਾ ਅਮਾਉਂਟ ਸੀਗਾ, ਕਦੋਂ ਖਤਮ ਹੋਣਾ ਸੀਗਾ ਤੇ ਹੁਣ ਉਹ ਕਿੰਨੇ ਪਰਸੈਂਟ ਖਤਮ ਹੋ ਚੁੱਕਿਆ ਤੇ ਕਦੋਂ ਤੱਕ ਪੂਰਾ ਹੋ ਜਾਊਗਾ ਤੇ ਉਦਘਾਟਨ ਦੀ ਤਰੀਕ ਕਿਹੜੀ ਹੈ। ਇਹ ਵੀ ਬਕਾਇਦਾ ਡੀਸੀ ਸਾਹਿਬ ਨੂੰ ਕਿਹਾ ਹੈ ਕਿ ਜੀ ਅਫਸਰਾਂ ਮੁਲਾਜ਼ਮਾਂ ਨੂੰ ਬੁਲਾ ਕੇ ਪੁੱਛੋ ਕਿ ਕਦੋਂ ਤੱਕ ਇਹ ਮੇਰੇ ਕੰਮ ਨੇ ਜਿਹੜੇ ਸਾਰੇ ਕੰਪਲੀਟ ਕਰਕੇ ਦੇਣਗੇ। ਸੋ ਗੱਲ ਇਹ ਹੈ ਕਿ ਫੋਲੋ ਅਪ ਹੈ ਜਿਹੜਾ ਉਹ ਰੈਗੂਲਰ ਚੱਲਦਾ ਰਹਿੰਦਾ, ਪਰ ਹਾਂ ਡੈਫੀਨਿਟਲੀ 2-3 ਮਹੀਨੇ ਖੜੋਤ ਜੀ ਜ਼ਰੂਰ ਆਈ ਸੀਗੀ ਕਿਉਂਕਿ ਚੋਣ ਜ਼ਾਬਤਾ ਲੱਗਿਆ ਹੋਇਆ ਸੀਗਾ। ਹੁਣ ਜਿਹੜੇ ਕੰਮਾਂ ਦੇ ਵਿੱਚ ਕੋਈ ਸਪੋਜ਼ ਕਿਤੇ ਕੋਈ ਸੜਕ ਤੇ ਪੀਸੀ ਪੈਣ ਵਾਲੀ ਹੈ, ਰੋਡ ਬਣਨ ਵਾਲੀ ਹੈ, ਉਹ ਬਾਰਿਸ਼ਾਂ ਕਰਕੇ ਨਹੀਂ ਹੋ ਰਿਹਾ ਹੈਗਾ। ਸੋ ਇਸ ਕਰਕੇ ਕੰਮ ਚੱਲ ਰਹੇ ਨੇ, ਬਟ ਮੇਰੇ ਖਿਆਲ ਦੇ ਵਿੱਚ ਜਿੰਨੇ ਸਾਰੇ ਕੰਮ ਨੇ ਇਹ ਆਉਣ ਵਾਲੇ 2 ਤੋਂ 3 ਮਹੀਨੇ ਦੇ ਸਾਰੇ ਕੰਪਲੀਟ ਹੋ ਜਾਣਗੇ।
ਰੇਲ ਵਾਲੇ ਪਾਸੇ ਤਿਆਰ ਹੁੰਦਾ।
ਰੇਲਵੇ ਵਾਲਾ ਅੱਜ ਵੀ ਉਹ ਬੁਲਾਏ ਸੀਗੇ, ਉਹਨਾਂ ਦੇ ਕੋਈ ਜਿਹੜੀਆਂ, ਕਿਉਂਕਿ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ, ਉਹ ਜਿਹੜੀਆਂ ਪਹਿਲਾਂ ਤਾਂ ਮਨਜ਼ੂਰ ਪਾਸ ਹੋਈਆਂ ਸੀਗੀਆਂ ਜਿਹੜੀਆਂ ਉਹਦੇ ਉੱਪਰ ਟਾਈਲਸ ਲੱਗਣੀਆਂ ਨੇ। ਅੱਜ ਉਸ ਰੇਲਵੇ ਰੋਡ ਦੇ ਦੁਕਾਨਦਾਰ ਭਰਾ ਵੀ ਆਏ ਸੀਗੇ, ਪ੍ਰਧਾਨ ਸਾਹਿਬ ਟੋਨੀ ਜੀ ਵੀ ਸੀਗੇ, ਈਓ ਠੇਕੇਦਾਰ ਸਾਰੇ ਬੁਲਾਏ ਸੀਗੇ।
ਉਹਦੇ 'ਚ ਜਿਹੜੀ ਟਾਈਲ ਦੀ ਕੁਆਲਿਟੀ ਹੈ, ਉਹਦਾ ਸਾਨੂੰ ਇਸ਼ੂ ਆਇਆ। ਉਹ ਜਦੋਂ ਚੈੱਕ ਕਰਾਇਆ ਕਮੇਟੀ ਤੋਂ, ਥੋੜਾ ਜਿਹਾ ਕੁਆਲਿਟੀ ਦਾ, ਜਿਹਦੇ ਵਿੱਚ ਸਾਈਡਾਂ ਭੁਰੀਆਂ ਹੋਈਆਂ ਸੀਗੀਆਂ, ਨੁੱਕਰਾਂ ਭੁਰੀਆਂ ਹੋਈਆਂ ਸੀਗੀਆਂ, ਮੈਂ ਉਹਨਾਂ ਨੂੰ ਕਲੀਅਰ ਕਰਤਾ ਮੈਂ ਕਿ ਇੱਕ ਨਵਾਂ ਪੈਸਾ ਵੀ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਕਰਨਾ ਹੈਗਾ। ਸੋ ਉਸ ਕਰਕੇ ਉਹ ਡਿਲੇ ਜ਼ਰੂਰ ਹੋ ਰਿਹਾ ਹੈ, ਪਰ 10-15 ਦਿਨਾਂ ਦੇ ਵਿੱਚ ਉਹ ਟਾਈਲਸ ਵੀ ਅਰੇਂਜ ਹੋ ਜਾਣਗੇ ਤੇ ਕੰਮ ਕੰਪਲੀਟ ਹੋ ਜਾਊਗਾ।
ਖੰਡ ਵਜੇ ਦਾ ਕੰਮ।